ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੇ ਚਰਨਾਂ 'ਚ ਵੀ ਬਹੁਤ ਬਹੁਤ ਤੁਸੀਂ ਸਾਨੂੰ ਪਿਆਰ ਕਰਿਆ, ਤੁਹਾਡਾ ਦੇਣਾ ਨਹੀਂ ਬਾਈ ਕਿਤੇ ਵੀ ਦੇ ਸਕਦੇ, ਮਰ ਕੇ ਵੀ ਨਹੀਂ ਦੇ ਸਕਦਾ ਮੈਂ ਤਾਂ, ਕਿਉਂਕਿ ਮੈਂ ਸੋਚੀ ਨਹੀਂ ਸੀ ਇਹ ਗੱਲ। 4 ਸਾਲ ਬਾਈ ਮੈਂ ਅੱਗੇ ਵੀ ਵੀਡੀਓ 'ਚ ਕਿਹਾ, 4 ਸਾਲ ਜੇਲ੍ਹ ਕੱਟੀ ਆ, 5 ਸਾਲ ਘਰੇ ਆਏ ਨੂੰ ਹੋ ਗਏ, ਘਰੋਂ ਮੈਂ ਬਾਹਰ ਨਹੀਂ ਨਿਕਲਿਆ, 9 ਸਾਲ ਦਾ ਬਨਵਾਸ ਕੱਟ ਲਿਆ। ਇਸ ਗੱਲ ਦਾ ਸਾਡਾ ਸਾਰਾ ਪਿੰਡ ਗਵਾਹ ਹੈ। ਕੋਈ ਕਹਿ ਦੇਵੇ ਮਨਦੀਪ ਸਾਡੇ ਭੋਗ ਤੇ ਆਇਆ, ਸਾਡੇ ਵਿਆਹ ਤੇ ਆਇਆ, ਜਾਂ ਸਾਡੇ ਘਰੇ ਊਂ ਆਇਆ, ਜਾਂ ਮੈਨੂੰ ਕਿਸੇ ਨੇ ਘਰੋਂ ਨਿਕਲਦਾ ਦੇਖਿਆ। ਘਰੋਂ ਹੀ ਨਹੀਂ ਨਿਕਲਿਆ ਬਾਈ। ਬੈੱਡ ਹੀ ਮੱਲ ਲਏ ਸੀ, ਲੱਗਾ ਹੀ ਗਰਮੀਆਂ 'ਚ ਏਸੀ ਛੱਡ ਲਈਦਾ ਸੀ, ਟੀਵੀ ਦੇਖੀ ਜਾਂਦੇ, ਮੋਬਾਇਲ ਦੇਖੀ ਜਾਂਦੇ ਸੀ। 4 ਸਾਲ ਤਾਂ ਬਾਈ ਇਹ ਤਪੱਸਿਆ ਕਰੀ ਆ ਮੋਬਾਇਲ ਤੇ ਆ ਕੇ, ਦੇਖਿਆ ਵੀ ਹੋਈ ਕੀ ਜਾਂਦਾ ਦੁਨੀਆ ਤੇ। ਫਿਰ ਇਹ ਗੱਲਾਂ ਸੋਚੀਆਂ। ਫਿਰ ਇੱਕ ਦਿਨ ਬੈਠਾ ਬੈਠਾ ਦਾ ਮੂਡ ਬਣਿਆ, ਜਿੱਦੇ ਆ ਨਾ ਹੀ ਹਟੀ ਕਮਲ ਕੌਰ ਜੀ, ਮੈਨੂੰ ਦੋ ਬੰਦੇ ਚਾਹੀਦੇ ਆ, ਫਲਾਨਾ ਢਮਕਾਨਾ। ਫਿਰ ਬੋਲਿਆ ਮੈਂ ਅੱਕ ਕੇ, ਮੈਂ ਹੁਣ ਚੱਲਣ ਦੇ, ਆਪਾਂ ਨੂੰ ਕਿਹੜਾ ਡਰ ਆ ਕਿਸੇ ਦਾ। ਉਹ ਮਹਾਰਾਜ ਤੋਂ ਬਿਨਾਂ, ਸੱਚੇ ਪਾਤਸ਼ਾਹ ਤੋਂ ਬਿਨਾਂ ਨਾ ਮੈਂ ਡਰਿਆ ਤੇ ਨਾ ਮੈਂ ਕਿਸੇ ਤੋਂ ਡਰਾਂ ਹੀ। ਨਾ ਬੋਲਾਂ ਮੈਂ ਭਲਾ ਕੁਛ ਮਰਜ਼ੀ ਹੋ ਜੇ, ਤੇ ਜੇ ਆਈ ਤੇ ਆ ਜਾ ਫਿਰ ਬਾਈ ਮੈਂ ਕਹਿੰਦੇ ਹੁੰਦੇ ਨਾ ਹਾਥੀ ਲੰਘ ਗਿਆ ਪੂਛ ਅੜ ਗਈ, ਫਿਰ ਕਿਤੇ ਪੂਛ ਨਹੀਂ ਲੰਘਣ ਦਿੱਤੀ, ਫਿਰ ਗੋਡਣੀਆਂ ਲਵਾ। ਗੱਲ ਇਹ ਆ, ਕਿਸੇ ਬੰਦੇ ਨੇ ਅੱਜ ਤਾਈਂ ਇਹ ਗੱਲ ਨਹੀਂ ਕਰੀ। ਮੈਂ ਸੰਨ 16 ਤੋਂ ਲੈ ਕੇ ਸੰਨ 19 ਤਾਈਂ ਲੁਧਿਆਣੇ ਜੇਲ੍ਹ 'ਚ ਸੀ, ਤੇ ਮੈਨੂੰ ਉੱਥੇ ਜੇ ਹੁਣ ਬੰਦੇ ਵੇਖਣਗੇ, ਕਿਸੇ ਦਾ ਮੇਰੇ ਕੋਲ ਨੰਬਰ ਨਹੀਂ, ਨਾ ਮੈਂ ਕਿਸੇ ਦਾ ਲੈ ਕੇ ਆਇਆ। ਆਪਦਾ ਅੱਡ ਹੀ ਪੰਥ ਰੱਖਿਆ। ਅਸੀਂ ਤਿੰਨ ਜਣੇ ਅੱਡ ਹੀ ਸੀ, ਅੱਡ ਹੀ ਜੇਲ੍ਹ ਕੱਟੀ ਆ, ਟੌਪ ਦੀ ਜੇਲ੍ਹ ਕੱਟੀ ਆ ਬਾਈ ਜੀ। ਕਿਸੇ ਦਾ ਨੰਬਰ ਨਹੀਂ ਲਿਆ, ਕਿਸੇ ਨੂੰ ਨੰਬਰ ਦਿੱਤਾ ਨਹੀਂ। ਲੈਣਾ ਕੀ ਆਪਾਂ ਇਹ ਚੀਜ਼ਾਂ ਤੋਂ? ਆਪਾਂ ਇਹ ਲੈਣ ਦੇ ਘੋੜੇ ਹੀ ਹੈ ਨਹੀਂ ਸੀਗੇ। ਠੀਕ ਆ, ਫਸ ਗਏ, ਕੱਟੀਆਂ ਫਿਰ ਆਪਦੇ ਤੇ ਜਿਵੇਂ ਕੱਟੀਆਂ, ਕਿਸੇ ਮੂਹਰੇ ਹੱਥ ਨਹੀਂ ਅੱਡਿਆ। ਦਿੱਤਾ ਹੋਊ, ਬਥੇਰੇ ਲੋਕਾਂ ਨੂੰ ਦਿੱਤਾ। ਆ ਹੁਣ ਜ਼ਰੂਰ ਟਰਾਈ ਕਰਕੇ ਦੇਖਿਆ ਹੀ ਮੈਂ। ਚਲੋ ਛੱਡੋ, ਉਹ ਗੱਲ ਦੱਸਦਾ ਤੁਹਾਨੂੰ। ਉੱਥੇ ਨਾ ਜਦੋਂ ਪਾਸਟਰ ਚੱਲੇ ਚੱਲੇ ਹੀ ਆ ਤੇ ਜੇਲ੍ਹ 'ਚ ਲੁਧਿਆਣੇ ਧੱਕੇ ਨਾਲ ਆਏ ਇਹ, ਪਤਾ ਨਹੀਂ ਕਿਵੇਂ ਅਫਸਰਾਂ ਨਾਲ ਇਹਨਾਂ ਨੇ ਸੈਟਿੰਗ ਕਰੀ, ਸੁਪਰਡੈਂਟ ਨਾਲ ਕਿਹਦੇ ਨਾਲ, ਉੱਥੇ ਬੰਦਿਆਂ ਨੂੰ ਧੱਕੇ ਨਾਲ ਲੈ ਕੇ ਜਾਇਆ ਕਰਨ ਵੀ ਸਾਡਾ ਭਾਸ਼ਣ ਸੁਣੋ। ਤੇ ਬਾਈ ਜੀ ਜੇਲ੍ਹ ਵਾਲੇ ਬੰਦੇ ਥੋੜ੍ਹੇ ਬਹੁਤੇ ਜਾਂਦੇ ਵੀ ਸੀ, ਇਹ ਨਹੀਂ ਗੱਲ ਮੈਂ ਤੁਹਾਨੂੰ ਕਹਿੰਦਾ ਵੀ ਇੱਕ ਵੀ ਨਹੀਂ ਗਿਆ, ਗਏ ਆ ਬੰਦੇ, ਪਰ ਅਸੀਂ ਨਹੀਂ ਗਏ। ਅਸੀਂ ਇਸ ਗੱਲ ਦਾ ਇਤਰਾਜ਼ ਕਰਿਆ ਵੀ ਜੇ ਹੁਣ ਅਸੀਂ ਜੇਲ੍ਹ 'ਚ ਬੈਠੇ ਹਾਂ ਤੇ ਤਾਂ ਕਰਕੇ ਸਾਨੂੰ ਧੱਕੇ ਨਾਲ ਕਹਿੰਦੇ ਸੀ ਸੁਣੋ ਇਹਨਾਂ ਦਾ ਭਾਸ਼ਣ, ਸੁਣੋ ਇਹਨਾਂ ਦਾ। ਤੇ ਅਸੀਂ ਇਸ ਗੱਲ ਦਾ ਉੱਥੇ ਵੀ ਇਤਰਾਜ਼ ਕਰਿਆ ਸੀ। ਅਸੀਂ ਕਿਹਾ ਵੀ ਨਹੀਂ। ਇਹ ਬਾਈ ਜੀ ਕਿੱਥੋਂ ਗੱਲ ਹੁੰਦੀ ਆ, ਹੁਣ ਬਹੁਤ ਬੰਦੇ ਕਹਿਣਗੇ, ਜਿਹੜੀਆਂ ਆਪਣੀਆਂ ਸਿੱਖ ਜਥੇਬੰਦੀਆਂ, ਇਹਨਾਂ ਨੇ ਬਾਈ ਲੋਕਾਂ ਦੀ ਪੰਜਾਬ 'ਚ ਮਦਦ ਹੀ ਨਹੀਂ ਕਰੀ। ਅਰਬਾਂ ਰੁਪਈਆ ਪਿਆ ਅੰਮ੍ਰਿਤਸਰ ਕਮੇਟੀ ਕੋਲੇ। ਜੇ ਇਹ ਆ ਕਿ ਐਂ ਭਾਸ਼ਣ ਕਰਨ, ਨਗਰ ਕੀਰਤਨ ਕਰਨ, ਕੁਛ ਦੱਸਣ ਤੇ ਲੋਕਾਂ ਨੂੰ ਪਤਾ ਲੱਗੇ। ਉਹ ਪਾਸਟਰ ਤਾਂ ਐਂ ਕਰ ਸਕਦੇ ਆ, ਪਰ ਆਪਾਂ ਨਹੀਂ ਕਰ ਸਕਦੇ। ਆਪਾਂ ਨੂੰ ਆਪਣੀ ਧੌਣ 'ਚ ਕਿੱਲਾ ਹੀ ਬਾਹਲਾ ਵੱਡਾ।
ਆਪਾਂ ਕਾਹਤੋਂ ਜਾਈਏ, ਅਗਲਾ ਆਵੇ। ਤੇ ਅਗਲਾ ਤਾਂ ਫਿਰ ਬਈ ਉੱਥੇ ਆਉਂਦਾ ਹੀ ਆਪਦੀ ਲੋੜ ਨੂੰ ਆਉਂਦਾ, ਲਾ ਲਓ ਕੁਛ ਲਾ ਲਓ। ਤੁਸੀਂ ਕਿਸੇ ਦੀ ਕੋਈ ਮਦਦ ਕਰੋ, ਕੋਈ ਗਰੀਬਾਂ ਦੇ ਬੱਚਿਆਂ ਨੂੰ ਕਾਪੀਆਂ, ਪੈਨ, ਵਰਦੀਆਂ ਕੋਈ ਦੇ ਦਿਓ। ਇੰਨਾ ਰੁਪਈਆ ਕਰਨਾ ਕੀ ਆ, ਲੈ ਕੇ ਕਿੱਥੇ ਜਾਣਾ? ਬੰਦਾ ਮਿੱਟੀ ਦੀ ਢੇਰੀ ਆ। ਜਿੱਦੇ ਭੌਰ ਨਹੀਂ ਆਇਆ ਬਸ ਚੱਕ ਲਓ ਚੱਕ ਲਓ ਹੋ ਜਾਣੀ, ਉੱਡ ਗਿਆ ਭੌਰ ਵਜੂਦ ਚੋਂ। ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਬੰਦੇ ਇਹ ਕੰਮਾਂ 'ਚ ਹੈਗੇ ਆ ਨਾ ਮੂਹਰੇ ਮੋਢੀ ਬੰਦੇ ਮੇਨ, ਉਹ ਰੁਪਈਆ ਨਾ ਗਰੀਬਾਂ ਦੀ ਮਦਦ ਕਰੋ। ਜਥੇਦਾਰ ਜੀ ਸੁਣੋ, ਇੰਨਾ ਰੁਪਈਏ ਤੋਂ ਕਰਾਉਣਾ ਕੀ ਆ? ਥੋੜ੍ਹਾ ਘਾਣਾ ਨਾ ਗਰੀਬਾਂ 'ਚ ਵੰਡੋ, ਪਿੰਡ ਪਿੰਡ ਜਾ ਕੇ ਬੰਦੇ ਦੀ ਪੁੱਛ ਪੜਤਾਲ ਕਰੋ ਵੀ ਆਹ ਬੰਦਿਆਂ ਨੂੰ ਲੋੜ ਆ, ਇਹਨਾਂ ਨੂੰ ਦਿੱਤਾ ਜਾਵੇ, ਇਹਨੂੰ ਨਹੀਂ ਲੋੜ, ਇਹਨੂੰ ਨਹੀਂ ਦਿੱਤਾ ਜਾਵੇ। ਰੁਪਈਏ ਤੋਂ ਕਰਾਉਣਾ ਕੀ ਆ, ਖਾਣੀ ਤਾਂ ਰੋਟੀ ਆ। ਫਿਰ ਹੋਰ ਗੱਲ, ਬਾਹਰ ਲੰਗਰ ਲਾਈ ਜਾਂਦੇ ਆ ਤੁਸੀਂ, 10-10 ਕਰੋੜ ਦੇ ਲੰਗਰ ਲਾ ਦਿੰਦੇ ਆ, ਕਿਉਂ ਜੇਲ੍ਹਾਂ 'ਚ ਬੰਦੇ ਨਹੀਂ? ਉਹਨਾਂ ਦੇ ਹਾਲਾਤ ਪਤਾ ਕੀ ਆ? ਮੂੰਗੀ ਦੀ ਦਾਲ ਜੇ 17 ਬੰਦਿਆਂ ਨੂੰ ਇੱਕ ਜੱਗ ਮਿਲਦਾ ਤੇ 100 ਦਾਣਾ ਮੂੰਗੀ ਦਾ ਹੁੰਦਾ ਜੱਗ ਦੇ ਵਿੱਚ, ਫੇਰ ਉਹਨੂੰ ਤੜਕਾ ਲਾਉਣਾ ਪੈਂਦਾ, ਫੇਰ ਉਹ ਖਾਣ ਯੋਗ ਬਣਦੀ ਆ। ਕੱਲੀ ਉਬਾਲ ਕੇ ਹੀ ਦਿੰਦੇ ਆ ਉਹ, ਨਾ ਉਹ 'ਚ ਨੂਣ ਨਾ ਮਿਰਚ। ਫਿਰ ਜਦੋਂ ਲੋਕਡਾਊਨ ਲੱਗ ਗਿਆ ਉਦੋਂ ਲੋਕ ਮਰੇ। ਉਦੋਂ ਮੈਂ ਚਲਾਨ ਆਪਦਾ ਪਵਾ ਕੇ DGP ਸਾਹਿਬ ਤੋਂ ਤੇ ਫਰੀਦਕੋਟ ਆ ਗਿਆ। ਉੱਥੇ ਕੁਛ ਵੀ ਨਾ ਮਿਲੇ ਕੰਟੀਨ ਤੋਂ। ਮੈਂ ਸੀ, ਜੰਟਾ ਖਾਈ ਵਾਲਾ ਸੀ, ਦਰਸ਼ਨ ਨਿਹਾਲ ਸਿੰਘ ਵਾਲਾ ਸੀ, ਹੋਰ ਬੰਦੇ ਸੀ, ਇਹ ਇਕੱਠੇ ਰਹਿੰਦੇ ਸੀ। ਉੱਥੇ ਅਸੀਂ ਰਿਕੁਐਸਟ ਕਰਤੀ ਵੀ ਇੱਕ ਕੌਲੀ ਦਾਲ ਦੀ ਮਿਲਦੀ ਹੈ, 5 ਰੋਟੀਆਂ ਮਿਲਦੀਆਂ, ਚਾਹ ਪਤਾ ਕਿਹੜੀ ਹੁੰਦੀ? ਸੁੱਕੇ ਦੁੱਧ ਦੀ, ਸੁੱਕੇ ਦੁੱਧ ਦੀ ਚਾਹ ਏ। ਤੇ ਉੱਥੇ ਅਗਲਾ ਲਿਆ ਕੇ ਪੈਕਟ ਦੁੱਧ ਦਾ ਵਿੱਚ ਪਾ ਕੇ ਫੇਰ ਪੀਣ ਯੋਗ ਬਣਦੀ ਆ ਉਹ, ਖੰਡ ਮਿੱਠਾ ਪਾ ਕੇ ਚਾਹ ਪੱਤੀ। ਤੇ ਹੁਣ ਜਿਹੜਾ ਗਰੀਬ ਬੰਦਾ ਉਹ ਉਵੇਂ ਹੀ ਪੀ ਜਾਂਦਾ। ਕੋਈ ਵਿਚਾਰਾ ਜਿਹੜਾ ਬਾਹਲਾ ਗਰੀਬ ਆ, ਕਿਸੇ ਦੀਆਂ ਲੱਤਾਂ ਘੁੱਟੀ ਜਾਂਦਾ ਮਾੜੇ ਜਿਹੇ ਤਕੜੇ ਦੀਆਂ, ਕੋਈ ਕਿਸੇ ਦੇ ਕੱਪੜੇ ਧੋਈ ਜਾਂਦਾ, ਫਿਰ ਨਾਲ ਉਹ ਕੌਲੀ ਦਾਲ ਦੀ ਖਾਈ ਜਾਂਦਾ। ਜਦੋਂ ਬਾਹਰ ਲੰਗਰ ਲਾ ਸਕਦੇ ਆ, ਕਦੇ ਸਾਲ 6 ਮਹੀਨਿਆਂ ਬਾਅਦ ਆ ਵਿਸਾਖੀ ਆਉਂਦੀ ਆ, ਜੇ ਕੋਈ ਮੇਰੀ ਸੁਣਦਾ ਤੇ ਵਿਸਾਖੀ ਤੇ ਉੱਥੇ ਖੀਰ ਖੂਰ ਚੜਾਓ, ਉੱਥੇ ਜੇਲ੍ਹਾਂ 'ਚ ਦੇ ਆਓ ਸੌਦਾ ਰਾਸ਼ਨ ਪੱਤਾ। ਉਹ ਵੀ ਤਾਂ ਕਿਸੇ ਦੇ ਧੀ ਪੁੱਤ ਹੀ ਬੈਠੇ ਆ ਉੱਥੇ। ਬਹੁਤ ਬੁਰਾ ਹਾਲ ਆ। ਜਰਦੇ ਦੀ ਪੁੜੀ 15,000 ਦੀ ਆ, ਫਰੀਦਕੋਟ ਜੇਲ੍ਹ ਦਾ ਆਹ ਹਾਲ ਆ। ਪਰਸੋਂ ਮੈਨੂੰ ਮੁੰਡੇ ਦਾ ਫੋਨ ਆਇਆ, ਸਾਡੇ ਪਿੰਡ ਦਾ ਮੁੰਡਾ ਗਿਆ ਵਿਆ ਹੁਸਨਾ ਹੁਸਨਾ, ਤੇ ਉਹਨੂੰ ਕਿਤੇ ਮੇਰਾ ਨੰਬਰ ਯਾਦ ਸੀ, ਉਹਨੇ ਮੈਨੂੰ ਫੋਨ ਲਾ ਲਿਆ। ਕਹਿੰਦਾ ਬਾਈ ਲੱਖ ਰੁਪਈਏ ਦਾ ਫੋਨ ਆ ਤੇ 15,000 ਦੀ ਜਰਦੇ ਦੀ ਪੁੜੀ ਆ। ਤੇ ਹੁਣ ਜਿਹੜੇ ਉੱਥੇ ਲਾਉਂਦੇ ਆ ਜਰਦਾ ਤਾਂ ਕਮ ਸੇ ਕਮ ਫ੍ਰੀ ਹੋਣਾ ਚਾਹੀਦਾ। ਕੰਟੀਨ ਆ ਉੱਥੇ, ਕੰਟੀਨਾਂ ਤੋਂ ਜਰਦਾ ਮਿਲਣ ਲੱਗ ਜੇ ਫੇਰ ਕੀ ਆ? ਕਿਵੇਂ ਸੁਧਾਰ ਦੋਗੇ ਤੁਸੀਂ ਜਿਹੜਾ ਬੰਦਾ ਜਰਦਾ ਲਾਉਂਦਾ?
ਉਹ ਜੇਲ੍ਹ ਆ ਜਿਹੜੀ ਨਸ਼ੇ ਤੋਂ ਬਿਨਾਂ ਨਹੀਂ ਕੱਟੀ ਜਾਂਦੀ। ਦਿਮਾਗ ਬਾਈ ਜੀ ਉਦੋਂ ਘਰੇ ਰਹਿੰਦਾ। ਅੱਧੇ ਬੰਦਿਆਂ ਨੂੰ ਤਾਂ ਇਹੀ ਡਰ ਹੁੰਦਾ ਵੀ ਮੈਂ ਜੇਲ੍ਹ 'ਚ ਬੈਠਾ ਤੇ ਮੇਰੀ ਜਨਾਨੀ ਨਾ ਕਿਸੇ ਨਾਲ ਭੱਜ ਜੇ। ਮਰ ਮਰ ਕੇ ਜਿਉਂਦਾ ਅਗਲਾ, ਮਰ ਮਰ ਕੇ। ਉਹ ਤਾਂ ਉਹੀ ਬੰਦਾ ਦਿਲ ਨਾਲ ਜਿਉਂਦਾ ਜਿਹੜਾ ਬੰਦਾ ਦਿਲ ਵਾਲਾ, ਜਿਹਨੂੰ ਆਪਦੇ ਟੱਬਰ ਤੇ ਵਿਸ਼ਵਾਸ ਆ ਵੀ ਨਹੀਂ ਕਿਤੇ ਜਾਂਦੀ, ਉਹ ਕੱਟਦਾ ਜੇਲ੍ਹ। ਜਿਹੜੇ ਬੰਦੇ ਦਾ ਦਿਲ ਛੋਟਾ ਉਹਨੂੰ ਤਾਂ ਇਉਂ ਲੱਗੀ ਜਾਂਦਾ ਵੀ ਭੈਣ ਚੋਦ ਪਤਾ ਨਹੀਂ ਜਾਂਦੇ ਨੂੰ ਜਵਾਕ ਕਿੱਥੇ ਹੋਣਗੇ ਤੇ ਜਨਾਨੀ ਕਿ ਹੋਈਆਂ ਲੋਕਾਂ ਨਾਲ ਇਹ ਦੇਖੀਆਂ ਮੈਂ ਉੱਥੇ ਗੱਲਾਂ। ਇੱਕ ਹੋਰ ਗੱਲ ਤੁਹਾਨੂੰ ਦੱਸਾਂ, ਕੋਈ ਮਾਤਾ ਜਾ ਵੜੀ ਐਡਾ ਸਗਲਾ ਲੈ ਕੇ, ਉਹ ਮੁੰਡੇ ਨੇ ਕਿਤੇ ਅੰਦਰੋਂ ਫੋਨ ਕਰਿਆ ਹੋਣਾ ਵੀ ਬੇਬੇ ਸਗਲਾ ਦੇ ਜਾ। ਸਗਲਾ ਲੈ ਗਈ ਮਾਤਾ ਵੱਡਾ, ਤੇ ਉੱਥੇ ਖਿੜਕੀ ਜਿਹੜੀ ਐਡੀ ਹੋਈ ਖਿੜਕੀ ਆ ਜਿਹਦੇ ਵਿੱਚ ਦੀ ਲੀੜਾ ਕੱਪੜਾ ਫੜਾਉਂਦੇ ਆ ਜਦੋਂ ਮੁਲਾਕਾਤ ਕਰਨ ਜਾਂਦੇ ਆ। ਜਿਹੜੇ ਬੰਦੇ ਅੰਦਰ ਗਏ ਉਹਨਾਂ ਨੂੰ ਪਤਾ, ਦੂਜੇ ਨੂੰ ਕੀ ਪਤਾ। ਤੇ ਉਹ ਮਾਤਾ ਕਹਿੰਦੀ ਪੁੱਤ ਸਗਲਾ ਜਾ ਅੰਦਰ ਲੰਘ ਜੂ, ਤੇ ਮੈਂ ਵੀ ਮੁਲਾਕਾਤ ਕੋਲੇ ਹੀ ਕਰੀ ਜਾਂਦੇ, ਮੈਂ ਵੀ ਸਮਾਨ ਫੜਨਾ ਸੀ, ਮੇਰੇ ਵੀ ਪਰਿਵਾਰ ਗਿਆ ਵਾ ਸੀ। ਉਹ ਆਂਦਾ ਬੇਬੇ ਤੂੰ ਸਗਲੇ ਨੂੰ ਰੋਨੀ ਆ, ਲੋਕਾਂ ਦਾ ਇਹ ਬਾਰੀ ਥਾਣੀ ਦੀ 100-100 ਕਿੱਲਾ ਲੰਘ ਗਿਆ, ਐਡੀ ਕੁ ਥਾਣੀ ਦੀ ਹੋਈ। ਆਂਦੀ ਅੱਛਾ ਪੁੱਤ, ਉਹ ਆਂਦਾ ਰੁਪਈਆ 500 ਫੜਾ, ਸਗਲਾ ਤੇਰੇ ਮੁੰਡੇ ਕੋਲੇ ਹੋਊ, ਜਦੋਂ ਫੋਨ ਆਇਆ ਪੁੱਛ ਲਈ ਪਹੁੰਚ ਗਿਆ ਕਿ ਨਹੀਂ। ਉਹਦਾ ਸਗਲਾ ਛੱਡ ਟਰੱਕ ਲੰਘਾ ਦਿਆਂਗੇ ਅਸੀਂ, ਵੱਡਾ ਬਾਰ ਖੋਲ ਕੇ ਲੰਘਾ ਦਿਆਂਗੇ, ਤੂੰ ਰੁਪਈਏ ਦੇ ਨਾਲ ਹੀ ਬਣ। ਆਹ ਕੰਮ ਆ ਬਾਈ ਜੀ ਜੇਲ੍ਹਾਂ 'ਚ। ਜਿਹੜਾ ਬੰਦਾ ਮਾੜਾ ਮੋਟਾ ਸਰਦਾ ਨਾ, ਉਹ ਤਾਂ ਭੈਣ ਚੋ ਜੇਲ੍ਹ ਕੱਟਣੀ ਦੁੱਬਰਾਂ ਨੂੰ। ਉੱਥੇ VIP ਕਮਰੇ ਆ 30,000 ਦਾ, 60,000 ਦਾ, ਲੱਖ ਦਾ। ਤੁਹਾਨੂੰ ਗੱਲਾਂ ਦਾ ਪਤਾ ਹੈਗਾ ਕਿਸੇ ਦਾ? ਐਵੇਂ ਗੱਲਾਂ ਮਾਰੀ ਜਾਂਦੇ ਆ। ਇਹ ਤਾਂ ਉਹ ਬੰਦੇ ਨੂੰ ਪਤਾ ਜਿਹੜਾ ਗਿਆ। ਬਾਈ ਲੱਖੇ ਸਿਧਾਣੇ ਨੇ ਗੱਲਾਂ ਕਰੀਆਂ, ਠੀਕ ਆ, ਬੰਦਾ ਕਿਤੇ ਗੱਲ ਭੁੱਲ ਜਾਂਦਾ ਆ। ਮੇਰੀ ਵੀਡੀਓ ਬਾਈ ਜੀ ਵੀ ਦੇਖਣਗੇ, ਉਹ ਕਹਿ ਦੇਣ ਵੀ ਇਹ ਬੰਦਾ ਗਲਤ ਬੋਲਦਾ ਤਾਂ ਮੈਂ ਸਿਰ ਵਢਾ ਦੂੰਗਾ, ਔਨ ਰਿਕਾਰਡਰ ਕਹਿਣਾ ਕੈਮਰੇ ਦੇ ਮੂਹਰੇ, ਨਾਲੇ ਹੋਰ ਬੰਦਾ ਕੋਈ ਕਹਿ ਕੇ ਦਿਖਾਵੇ। ਆਹ ਤਾਂ ਉੱਥੇ ਹਾਲਾਤ ਆ, ਕੋਈ ਫੋਨ ਦੀ ਸਹਾਇਤਾ ਨਹੀਂ ਉੱਥੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜੇ ਕੋਈ ਚੋਰੀ ਛਪੋਰੀ ਮੋਬਾਈਲ ਰੱਖਦਾ, ਉੱਥੋਂ ਕਿਹੜਾ ਉਹ ਕੋਈ ਫਰੌਤੀਆਂ ਮੰਗੀ ਜਾਂਦਾ। ਆਪਦੇ ਬੱਚਿਆਂ ਨੂੰ ਫੋਨ ਲਾਉਂਦਾ, ਆਪਦੇ ਟੱਬਰ ਨੂੰ ਫੋਨ ਲਾਉਂਦਾ, 20 ਦੇ ਨਾਲ ਹੋਰ ਕਰਾਉਂਦਾ। ਹਾਂ, ਵਿੱਚ ਮਾੜੇ ਬੰਦੇ ਵੀ ਹੈਗੇ ਆ, ਵਿੱਚ ਇਹੋ ਜਿਹੇ ਬੰਦੇ ਵੀ ਆ, ਜੇ ਕਿਸੇ ਨੇ ਕਿਤੇ ਫੋਨ ਤੋਂ ਫੋਨ ਲਾ ਲਿਆ ਤੇ ਉਹਨੇ ਉਹ ਨੰਬਰ ਨੋਟ ਕਰ ਲੈਣਾ, ਉਹਨੇ ਬਾਅਦ ਚ ਉਹਦੇ ਘਰ ਵਾਲੇ ਨੂੰ ਟਰਾਈ ਕਰਕੇ ਵੇਖਣਾ ਵੀ ਝਾਲ ਝੱਲਦੀ ਆ ਕਿ ਨਹੀਂ। ਇਹੋ ਜਿਹੇ ਵੀ ਬੰਦੇ ਪਏ ਆ। ਤੇ ਜੇ ਜਨਾਨੀ ਉਹੋ ਜਿਹੀ ਆ ਜੱਬਲ, ਉਹ ਲੱਗ ਜਾਂਦੀ ਆ। ਮੈਂ ਜੇਲ੍ਹ ਦੇ ਵਿੱਚ ਗਿਆ ਗਿਆ, ਹੁਣ ਆਹ ਗੱਲ ਸੁਣੂਗਾ ਸੰਧੂ ਵੀ, ਉਹਨੂੰ ਕੀ ਪਤਾ ਸੀ। ਮੈਂ ਆਪਦੇ ਘਰੇ ਫੋਨ ਲਾ ਲਿਆ ਉਹਦੇ ਫੋਨ ਤੋਂ, 3 ਦਿਨ ਹੋਏ ਸੀ ਅਜੇ ਮੈਨੂੰ ਗਏ ਨੂੰ। ਉਹਨੇ ਕੀ ਕਰਿਆ, ਮੇਰੇ ਘਰ ਵਾਲੇ ਨੂੰ ਫੋਨ ਲਾ ਲਿਆ, ਮੇਰੇ ਘਰ ਵਾਲੇ ਨੂੰ ਫੋਨ ਲਾ ਲਿਆ। ਤੇ ਜਦੋਂ ਮੈਂ ਫਿਰ ਮੈਨੂੰ 5-4 ਦਿਨਾਂ ਬਾਅਦ ਮੋਬਾਈਲ ਮਿਲਿਆ ਤੇ ਮੈਂ ਘਰੇ ਲਾਇਆ, ਮੈਨੂੰ ਕਹਿੰਦੀ ਤੂੰ ਐਂ ਨਾ ਸਾਨੂੰ ਫੋਨ ਲਾਇਆ ਕਰ। ਮੈਂ ਕੀ ਗੱਲ ਹੋ ਗਈ? ਕਹਿੰਦੀ ਤੂੰ ਜਿਹੜੇ ਫੋਨ ਤੋਂ ਫੋਨ ਲਾਇਆ ਸੀ ਨਾ, ਉਹ ਮੁੰਡੇ ਦਾ ਮੈਨੂੰ ਫੋਨ ਕਰਿਆ ਉਹਨੇ ਮੈਨੂੰ, ਤੇ ਮੈਂ ਮੂਹਰੋਂ ਕੱਟਤਾ। ਤੇ ਫਿਰ ਬਾਈ ਜੀ ਮੈਂ ਉਹ ਕੁਛ ਕਰਿਆ ਉਹਦੇ ਨਾਲ ਜਿਹੜਾ ਕੋਈ ਨਾ ਕਰਨਾ ਹੋਵੇ।
ਉਹ ਤਾਂ ਮੇਰਾ ਟੱਬਰ ਚੰਗਾ ਸੀ ਤੇ ਨਹੀਂ ਮੈਨੂੰ ਕਾਹਤੋਂ ਦੱਸਦੀ, ਮਾਰੀ ਜਾਂਦੀ ਜੱਕੜ। ਪਰ ਨਹੀਂ, ਇਹ ਗੱਲ ਗੁੱਸੇ ਵਾਲੀ ਨਹੀਂ ਗੀ ਬੀਬੀਓ ਭੈਣੋ, ਹੱਥ ਬੰਨ੍ਹ ਕੇ ਕਹਿਣਾ ਤੁਹਾਨੂੰ ਮੈਂ, ਐਂ ਨਾ ਕਰਿਆ ਕਰੋ। ਮੈਂ ਬਹੁਤ ਦੇਖਿਆ ਉੱਥੇ, ਉਹ ਜਦੋਂ ਬੰਦਾ ਕੋਈ ਫੋਨ ਲਾਉਂਦਾ ਤਾਂ ਮਜਬੂਰੀ ਮਾਰਾ ਲਾਉਂਦਾ, ਤੇ ਮੁੜ ਕੇ ਜਿਹਦੇ ਕੋਲੇ ਫੋਨ ਆ ਉਹ ਚੱਕ ਕੇ ਉਹਦੇ ਟੱਬਰ ਨੂੰ ਲਾਈ ਜਾਂਦਾ, ਉਹ ਮੁੜ ਕੇ ਮੂਹਰੋਂ ਗੱਲਾਂ ਮਾਰੀ ਜਾਂਦੀਆਂ। ਆਹ ਅੱਖਾਂ ਨਾਲ ਦੇਖਿਆ, ਕੰਨਾਂ ਨਾਲ ਸੁਣਿਆ। ਕੀ ਸੱਚ ਬੋਲਾਂ ਇਦੂੰ ਵੱਡਾ ਹੈਗਾ ਕੋਈ ਸੱਚ? ਭਰਾ ਭਰਾ ਨੂੰ ਮਾਰ ਕੇ ਜੇਲ੍ਹ ਤੁਰਿਆ ਜਾਂਦਾ, ਪਿਓ ਨੂੰ ਪੁੱਤ ਮਾਰ ਦਿੰਦਾ, ਪੁੱਤ ਪਿਓ ਨੂੰ ਮਾਰ ਦਿੰਦਾ। ਉਹ ਬਾਈ ਹੱਥ ਬੰਨ੍ਹਿਓ ਤੁਹਾਡੇ ਮੂਹਰੇ, ਨਾ ਮਾਰੋ ਮਰਾਓ ਕਿਸੇ ਨੂੰ। ਖਾਣੀ ਤਾਂ ਆਪਾਂ ਰੋਟੀ ਆ, ਖਾਲੀ ਹੱਥ ਆਏ ਆ, ਖਾਲੀ ਹੱਥ ਹੀ ਜਾਣਾ। ਮੇਰੇ ਤੇ ਇੱਕ ਧੱਬਾ ਲੱਗ ਗਿਆ, ਉਹ ਵੀ ਕੋਈ ਆਉਂ ਨਹੀਂ ਵੀ ਤੁਸੀਂ ਹੁਣ ਕਹਿ ਦੋਗੇ ਖਣੀ ਇਹ ਬੰਦਾ ਜਨਾਨੀ ਕੱਢ ਕੇ ਭੱਜ ਗਿਆ ਸੀ। ਡੋਡਿਆਂ ਦਾ ਪਰਚਾ ਪੈ ਗਿਆ ਮੇਰੇ ਤੇ, ਉਹ ਵੀ ਜਾਣੇ ਅਣਜਾਣੇ ਚ। ਕੀ ਤੁਹਾਨੂੰ ਮੈਂ ਸਫਾਈ ਦੇਵਾਂ ਇਸ ਗੱਲ ਦੀ? ਤੇ ਮੈਂ ਅੱਜ ਤਾਈਂ ਪਛਤਾਈ ਜਾਂਦਾ ਵੀ ਸਾਲਾ ਧੱਬਾ ਲੱਗ ਗਿਆ ਯਾਰ, 5 ਸਾਲ ਘਰੋਂ ਬਾਹਰ ਨਹੀਂ ਨਿਕਲਿਆ, ਵੀ ਲੋਕ ਕੀ ਕਹਿਣਗੇ। ਗੱਲਾਂ ਬਹੁਤ ਆ ਵੀਰ ਬਣ ਕੇ। ਕਿੰਨੇ ਮਿੰਟ ਦੀ ਬਣ ਗਈ ਵੀਡੀਓ?
10।
ਬਾਈ ਜੀ ਬਸ ਬਹੁਤ ਆ। ਇੱਕ ਤਾਂ ਯਾਰ ਤੁਸੀਂ ਕਮੈਂਟ ਨਹੀਂ ਕਰਦੇ, ਇੱਕ ਤੁਸੀਂ ਲਾਇਕ ਸ਼ੇਅਰ ਨਹੀਂ ਕਰਦੇ, ਮਨ ਤੋੜ ਦਿੰਦੇ ਆ ਬਾਈ। ਤੁਹਾਡੇ ਤੇ ਮਾਣ ਬਹੁਤ ਵੱਡਾ ਮਾਣ ਆ ਸਾਨੂੰ ਤੁਹਾਡੇ ਤੇ। ਤੁਸੀਂ ਸੱਚ ਮੰਨਿਓ, ਮੇਰਾ 1 ਕਰੋੜ ਰੁਪਈਏ ਦਾ ਬੀਮਾ ਆਪਦੇ ਬੱਚਿਆਂ ਲਈ। ਜੇ ਮੈਂ ਮਰ ਗਿਆ, ਮੇਰੇ ਬੱਚਿਆਂ ਨੂੰ 1 ਕਰੋੜ ਰੁਪਈਆ ਮਿਲ ਜੇ। ਲੱਖ ਰੁਪਈਆ ਮੈਂ ਕਣਕ ਵੱਢ ਕੇ ਭਰਦਾ, ਲੱਖ ਰੁਪਈਆ ਮੈਂ ਝੋਨਾ ਵੱਢ ਕੇ ਭਰਦਾ। ਐਦੂੰ ਵੱਧ ਕੋਈ ਪਿਓ ਆਪਦੇ ਬੱਚਿਆਂ ਲਈ ਕੀ ਕਰ ਸਕਦਾ? ਤੇ ਪੈਸਿਆਂ ਦੀ ਮੈਨੂੰ ਕੋਈ ਲੋੜ ਨਹੀਂ ਗੀ, ਮੈਨੂੰ ਤੁਹਾਡੇ ਪਿਆਰ ਦੀ ਲੋੜ ਆ। ਮੈਂ ਮਰਨਾ ਸੀ, ਮੈਂ ਪਲਾਨ ਵਾਲਾ ਸੀ ਵੀ ਮੈਂ ਮਰਨਾ। ਪਰ ਤੁਸੀਂ ਸਹਾਰਾ ਦੇ ਨੂੰ ਦੇ ਤੁਸੀਂ ਹੁਣ ਚਾਹੇ ਝੂਠ ਮੰਨ, ਤੁਸੀਂ ਕੀ ਦਿੱਤੀ ਆ, ਤੁਹਾਡੀ ਬਹੁਤ ਮਿਹਰਬਾਨੀ। ਵੀਡੀਓ ਸ਼ੇਅਰ ਕਮੈਂਟ ਕਰੋ। ਓਕੇ ਬਾਈ ਜੀ, ਸਤਿ।